ਨਮਸਕਾਰ ਦੋਸਤੋ, Horagram ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਕਾਫੀ ਅਰਸੇ ਬਾਅਦ ਅੱਜ ਦੁਬਾਰਾ ਵੀਡੀਓ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਆਪਾਂ ਚਰਚਾ ਕਰਾਂਗੇ ਕਿ ਗੱਜ ਕੇਸਰੀ ਯੋਗ ਕਿਵੇਂ ਬਣਦਾ ਹੈ, ਇਸ ਦੇ ਕੀ ਫਾਇਦੇ ਹਨ, ਕੀ ਨੁਕਸਾਨ ਹਨ। ਗੱਜ ਕੇਸਰੀ ਯੋਗ ਪੁਰਾਣੇ ਸਮੇਂ ਅਨੁਸਾਰ ਜੋਤਸ਼ੀਆਂ ਦਾ ਇਹ ਮਤ ਸੀ ਕਿ ਗੱਜ ਮਤਲਬ ਹਾਥੀ, ਕੇਸਰੀ ਮਤਲਬ ਸੋਨਾ, ਕੇਸਰ ਆਦਿ ਮਹਿੰਗੇ ਮੁੱਲ ਵਾਲੀ ਜਾਂ ਕੀਮਤੀ ਵਸਤੂ ਹਾਥੀ ਜਿੰਨੀ ਭਾਰੀ ਤੁਹਾਨੂੰ ਕਦੋਂ ਮਿਲੇਗੀ, ਇਹ ਦੇਖਣ ਲਈ ਗੱਜ ਕੇਸਰੀ ਯੋਗ ਤੋਂ ਅਨੁਮਾਨ ਲਾਇਆ ਜਾਂਦਾ ਸੀ। ਜਦੋਂ ਵੀ ਬ੍ਰਹਸਪਤੀ ਅਤੇ ਚੰਦਰਮਾ ਇੱਕ ਦੂਜੇ ਤੋਂ ਕੇਂਦਰ ਵਿੱਚ ਹੋਵਣ ਜਾਂ ਇਕੱਠੇ ਹੋਵਣ ਤਾਂ ਗੱਜ ਕੇਸਰੀ ਯੋਗ ਬਣਦਾ ਹੈ। ਸ਼ਰਤ ਇਹ ਹੈ ਕਿ ਇਹ ਗ੍ਰਹਿ 6, 8, 12 ਵਿੱਚ ਜੇਕਰ ਹੋਵਣ ਤਾਂ ਇਹ ਯੋਗ ਕੰਮ ਨਹੀਂ ਕਰਦਾ ਹੈ। ਨਵਮਾਂਸ਼ ਕੁੰਡਲੀ ਵਿੱਚ ਬ੍ਰਹਸਪਤੀ ਅਤੇ ਚੰਦਰਮਾ ਦੀ ਸਥਿਤੀ ਵੀ ਜ਼ਰੂਰ ਦੇਖਣੀ ਪਏਗੀ। ਨਾਲ ਹੀ ਇਹ ਦੋਵੇਂ ਗ੍ਰਹਿ ਤੁਹਾਡੀ ਕੁੰਡਲੀ ਦੇ ਕਾਰਕ ਗ੍ਰਹਿ ਹਨ ਜਾਂ ਮਾਰਕ ਗ੍ਰਹਿ ਹਨ, ਇਹ ਵੀ ਦੇਖਣਾ ਲਾਜ਼ਮੀ ਹੈ। ਕਿਸੇ ਵਿਦਵਾਨ ਜੋਤਸ਼ੀ ਤੋਂ ਪੁੱਛ ਕੇ ਹੀ ਵਿਚਾਰ ਕੀਤਾ ਜਾ ਸਕਦਾ ਹੈ। ਕਈ ਵਾਰ ਜਾਤਕ ਆਪਣੇ ਆਪ ਹੀ ਬ੍ਰਹਸਪਤੀ ਅਤੇ ਚੰਦਰਮਾ ਨੂੰ ਪ੍ਰਬਲ ਕਰਨ ਲਈ YouTube video ਦੇਖ ਕੇ ਆਪ ਹੀ ਨਗ ਧਾਰਨ ਕਰ ਲੈਂਦੇ ਹਨ, ਆਪ ਹੀ ਉਪਾਅ ਕਰਨੇ ਸ਼ੁਰੂ ਕਰ ਦਿੰਦੇ ਹਨ, ਜੋ ਕਿ ਗਲਤ ਹੁੰਦੇ ਹਨ, ਆਪਣਾ ਭਾਰੀ ਨੁਕਸਾਨ ਕਰਵਾ ਲੈਂਦੇ ਹਨ। ਇਸ ਤਰ੍ਹਾਂ ਨਾਲ ਤੁਸੀਂ ਖੁਦ ਹੀ ਆਪਣੀ ਬਰਬਾਦੀ ਦੇ ਕਾਰਨ ਬਣਦੇ ਹੋ। ਬ੍ਰਹਸਪਤੀ ਸ਼ੁਭ ਹੈ ਕਿ ਅਸ਼ੁਭ ਹੈ, ਇਹ ਦੇਖਣ ਲਈ ਬੁੱਧ ਨੂੰ ਦੇਖਣਾ ਅਤੀ ਜ਼ਰੂਰੀ ਹੁੰਦਾ ਹੈ। ਬਹੁਤ ਸੋਚ ਵਿਚਾਰ ਤੋਂ ਬਾਅਦ ਨਿਰਣਾ ਲਿਆ ਜਾ ਸਕਦਾ ਹੈ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਦੱਸੋ। ਚੈਨਲ ਨੂੰ ਸਬਸਕ੍ਰਾਈਬ ਕਰੋ। ਫਿਰ ਮਿਲਾਂਗੇ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।